ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੋਸਤੋ, ਜਿੰਨਾ ਵੀ ਮੇਰੇ ਦੋਸਤਾਂ ਦੀਆਂ ਮਾਵਾਂ ਜੀਂਦੀਆਂ ਨਾ, ਜਿੰਨਾ ਵੀ ਤੁਹਾਡੇ ਕੋਲ ਹੋ ਸਕੇ ਮਾਂ, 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 ਬੀਬੀ, ਮੰਮੀ, ਓਨਾ ਹੀ ਕਹਿ ਲਓ, ਕਿਉਂਕਿ ਇਕ ਦਿਨ ਤੁਹਾਡੇ ਮੂੰਹ ਦਾ ਸ਼ਬਦ ਜਿਹੜਾ ਨਾ, ਉਹ ਮਾਂ ਜਾਂ ਬੀਬੀ ਜਾਂ ਮੰਮੀ, ਉਹ ਮੁੱਕ ਜਾਣਾ ਤੇ ਤੁਸੀਂ ਫਿਰ ਬੀਬੀ ਜਾਂ ਮੰਮੀ ਜਾਂ ਮਾਂ ਕਹਿਣ ਨੂੰ ਤਰਸਣਾ। ਮੈਂ ਇਹ ਤੁਹਾਨੂੰ ਗੱਲ ਕਿਉਂ ਕਹਿਣ ਲੱਗਾ ਕਿ ਦੋਸਤੋ, ਮੇਰੀ ਛੋਟੇ ਹੁੰਦੇ ਦੀ ਜਿਹੜੀ ਸੀ ਮੰਮੀ ਮਰ ਗਈ ਸੀ। ਮੈਂ ਕਿਤੇ 4-5 ਸਾਲਾਂ ਦਾ ਸੀ, ਮੈਂ 4 ਸਾਲਾਂ ਦਾ ਜਾਂ 5 ਦਾ, ਮੈਂ ਆਪਣੀ ਮੰਮੀ ਨੂੰ ਨਹੀਂ ਵੇਖਿਆ। ਮੰਮੀ ਨੂੰ ਨਹੀਂ ਵੇਖਿਆ, ਬੀਬੀ ਜਿਹਨੂੰ ਕਹਿੰਦੇ ਤੇ ਹੋਰ ਜ਼ਮਾਨੇ 'ਚ ਬੀਬੀ ਕਹਿੰਦੇ ਸੀ, ਮੈਂ ਨਹੀਂ ਵੇਖਿਆ। ਇਸ ਕਰਕੇ ਮੈਂ ਬੀਬੀ ਸ਼ਬਦ ਜਾਂ ਮੰਮੀ ਜਾਂ ਮਾਂ ਸ਼ਬਦ ਬਾਰੇ ਜਿੱਦਾਂ ਮੈਂ ਕਹਿ ਲਾਂ, ਕਹਿਣ ਨੂੰ ਤਰਸਦਾ ਵਾਂ। ਮਾਂ ਤੇ ਬੀਬੀ ਤੇ ਮੰਮੀ, ਇਹ ਤਿੰਨ ਸ਼ਬਦ ਆ। ਪੁਰਾਣੇ ਜ਼ਮਾਨੇ 'ਚ ਬੀਬੀ ਕਹਿੰਦੇ ਸੀ, ਫਿਰ ਮਾਂ ਵੀ ਕਹਿੰਦੇ ਸੀ। ਮਾਂ ਤੇ ਪੁਰਾਣੇ ਜ਼ਮਾਨੇ 'ਚ ਕਹਿੰਦੇ ਸੀ ਦਾਦੀਆਂ ਨੂੰ ਤੇ ਬੀਬੀ ਕਹਿੰਦੇ ਸੀ ਆਪਣੀ ਮੰਮੀ ਨੂੰ। ਤੇ ਦੋਸਤੋ, ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜਿਨ੍ਹਾਂ ਦੀਆਂ ਵੀ ਮਾਵਾਂ ਜੀਂਦੀਆਂ ਨਾ, ਉਹਨਾਂ ਨੂੰ ਉਹ ਜਿੰਨਾ ਵੀ ਪਿਆਰ ਹੁੰਦਾ, ਜਿੰਨਾ ਵੀ ਪਿਆਰ ਹੁੰਦਾ ਉਹਨਾਂ ਨੂੰ ਕਰੋ ਤੇ ਜਿੰਨਾ ਵੀ ਉਹਨਾਂ ਦੇ ਕੋਲੋਂ ਤੁਸੀਂ ਪਿਆਰ ਲੈ ਸਕਦੇ ਜੇ ਨਾ, ਓਨਾ ਹੀ ਪਿਆਰ ਲਓ। ਕਿਉਂਕਿ ਮਾਂ ਮਰਨ ਤੋਂ ਬਾਅਦ, ਬੀਬੀ ਮਰਨ ਤੋਂ ਬਾਅਦ, ਮੰਮੀ ਮਰਨ ਤੋਂ ਬਾਅਦ ਤੁਹਾਡੇ ਮੂੰਹ ਦਾ ਜਿਹੜਾ ਮੂੰਹ ਦਾ ਸ਼ਬਦ ਆ ਨਾ ਇੱਕ, ਤੁਹਾਡੇ ਜ਼ਿੰਦਗੀ 'ਚੋਂ ਇੱਕ ਸ਼ਬਦ ਜਿਹੜਾ ਉਹ ਘਟ ਜਾਣਾ, ਸਦਾ ਵਾਸਤੇ ਉਹ ਸ਼ਬਦ ਘਟ ਜਾਣਾ। ਤੁਸੀਂ ਦੁਬਾਰਾ ਉਹ ਸ਼ਬਦ ਨਹੀਂ ਕਹਿ ਸਕਦੇ। ਕਿਉਂਕਿ ਜੇ ਤੁਹਾਡੀ ਮੰਮੀ ਹੋਊਗੀ ਤੇ ਮੰਮੀ ਕਹੋਗੇ, ਮਾਂ ਕਹੋਗੇ, ਆਪਣਾ ਬੀਬੀ ਕਹੋਗੇ। ਤੇ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਦੀਆਂ ਵੀ ਬੀਬੀਆਂ, ਮੰਮੀਆਂ, ਮਾਵਾਂ ਹੈਗੀਆਂ ਵਾ, ਉਹਨਾਂ ਕੋਲ ਜਿੰਨਾ ਵੀ ਹੋ ਸਕੇ ਉਹਨਾਂ ਨੂੰ ਬੀਬੀ, ਮੰਮੀ, ਮਾਂ ਕਹੀ ਜਾਓ, ਕਹੀ ਜਾਓ, ਕਹੀ ਜਾਓ। ਬਾਕੀ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਵੀ ਜਿਹੜੇ ਪਿਓ ਹੁੰਦੇ ਆ, ਪਿਓ ਨੇ ਵੀ ਬਹੁਤ ਘੱਲਣਾ ਘੱਲੀ ਹੁੰਦੀ ਆ। ਆਪਣੇ ਭਾਵੇਂ ਪੈਰਾਂ 'ਚ ਉਹਦੇ ਜੁੱਤੀ ਹੋਵੇ ਭਾਵੇਂ ਨਾ ਹੋਵੇ, ਜਦੋਂ ਨਿਆਣੇ ਨੂੰ ਵੇਂਹਦਾ ਨਾ ਵੀ ਮੇਰਾ ਨਿਆਣਾ ਨੰਗਾ ਤੇ ਉਦੋਂ ਠੰਡ ਆ ਗਈ ਆ, ਤੇ ਉਹਨੂੰ ਮਹਿੰਗੀ ਨਹੀਂ ਤੇ ਸਸਤੀ ਜੁੱਤੀ ਜ਼ਰੂਰ ਬੂਟ ਲੈ ਕੇ ਦਿੰਦਾ ਵਾ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਮੇਰਾ ਬੱਚਾ ਜਿਹੜਾ ਉਹ ਨੰਗਾ ਫਿਰਦਾ, ਉਹਨੂੰ ਠੰਡ ਲੱਗੂਗੀ। ਇਹ ਕਰਕੇ ਮਾਂ ਪਿਓ ਤੇ ਵੈਸੇ ਦੋਵੇਂ ਹੀ ਕਦਰ ਕਰਨ ਵਾਲੀਆਂ ਚੀਜ਼ਾਂ। ਤੇ ਬਹੁਤੇ ਲੋਕ ਤੇ ਮਾਵਾਂ ਤੇ ਹੀ ਗਾਣੇ ਗਾਉਂਦੇ ਆ, ਮਾਵਾਂ ਦੇ ਉੱਤੇ ਹੀ ਮਤਲਬ ਕਰਦੇ ਆ, ਪਰ ਪਿਓ ਦਾ ਵੀ ਓਨਾ ਹੀ ਰੋਲ ਹੈ ਜਿੰਨਾ ਮਾਂ ਦਾ ਹੁੰਦਾ।
ਜੇ ਮਾਂ ਘਰ ਦਾ ਕੰਮ ਕਾਰ ਕਰਦੀ ਹੈ ਤੇ ਪਿਓ ਵੇਖੋ ਰਾਤ ਨੂੰ ਪਾਣੀ ਲਾਉਂਦੇ, ਖੇਤਾਂ ਦੇ ਵਿੱਚ, ਖਾਲਾਂ ਦੇ ਵਿੱਚ ਲੰਘਦੇ, ਮੂੰਹੇ ਮੋੜਦੇ, ਪਾਣੀ ਮੋੜਦੇ, ਸੱਪਾਂ ਦੀਆਂ ਸਿਰੀਆਂ ਮਿੱਧਦੇ ਆ। ਇਹ ਕਰਕੇ ਵੈਸੇ ਤੇ ਮਾਂ ਪਿਓ ਦੋਵੇਂ ਹੀ ਸਨਮਾਨਯੋਗ ਆ, ਪਰ ਜਿਨ੍ਹਾਂ ਦੀਆਂ ਮਾਵਾਂ ਜੀਂਦੀਆਂ, ਮੈਂ ਫਿਰ ਕਹਿਣ ਲੱਗਾ ਵੀ ਇੱਕ ਦਿਨ ਤੁਹਾਡੇ ਮੂੰਹ ਦਾ ਜਿਹੜਾ ਸ਼ਬਦ ਆ ਨਾ, ਉਹ ਮਾਂ ਸ਼ਬਦ ਮੁੱਕ ਜਾਣਾ। ਤੇ ਰੱਜ ਕੇ ਮਾਂ ਮਾਂ ਕਹਿ ਲਓ, ਬੀਬੀ ਕਹਿ ਲਓ, ਤੇ ਵੱਧ ਤੋਂ ਵੱਧ ਆਪਣੀਆਂ ਮਾਵਾਂ ਨੂੰ, ਬੀਬੀਆਂ ਨੂੰ ਪਿਆਰ ਕਰੋ।